ਇਹਨੂੰ ਵੀ ਸੁਰ ਚ ਕਰਨ ਵਾਸਤੇ। ਜੇ ਸਰੀਰ ਦੀ ਸਾਧਨਾ ਕਰੋਗੇ ਤੇ ਸਰੀਰ ਬਣ ਜਾਏਗਾ, ਜੇ ਵਾਜੇ ਤੇ ਸੁਰ ਦੀ ਸਾਧਨਾ ਕਰੋਗੇ ਤੇਰਾ ਗਲਾ ਰਸੀਲਾ ਹੋ ਜਾਏਗਾ। ਜੇ ਤੂੰ ਕਿਸੇ ਸਾਜ਼ ਦੀ ਸਾਧਨਾ ਕਰੇਗਾ, ਢੋਲਕ ਦੀ, ਚਿਮਟੇ ਦੀ, ਵਾਜੇ ਦੀ, ਕਿਸੇ ਸੁਰ ਇਹਦੀ ਸਾਜ਼ ਦੀ ਸਾਧਨਾ ਕਰੋਗੇ ਤੇ ਤੁਹਾਡਾ ਇਹ ਪੱਕ ਜਾਏਗਾ। ਤੇ ਜਦੋਂ ਅੱਖਾਂ ਬੰਦ ਕਰਕੇ ਚੌਂਕੜਾ ਲਾ ਕੇ ਬੰਦਾ ਆਪਣੇ ਮਾਈਂਡ ਦੀ ਸਾਧਨਾ ਕਰਦਾ ਹੈ, ਕਈ ਤਾਨਪੁਰੇ ਨਾਲ ਰਿਆਜ਼ ਕਰਦੇ ਨੇ। ਰਿਆਜ਼ ਤਾਨਪੁਰੇ ਨਾਲ ਵੀ ਹੋ ਸਕਦਾ ਹੈ, ਰਿਆਜ਼ ਵਾਜੇ ਨਾਲ ਵੀ ਹੋ ਸਕਦਾ ਹੈ। ਵਾਜਾ ਨਹੀਂ ਸਾਧਨਾ, ਤਾਨਪੁਰਾ ਨਹੀਂ ਸਾਧਨਾ, ਸਾਧਨਾ ਕੀ ਹੈ ਭਲਾ? ਆਪਣਾ ਗਲਾ। ਇਸੇ ਤਰ੍ਹਾਂ ਕਈ ਜਿਮ ਕਰਦੇ ਐ, ਕਈ ਯੋਗਾ ਕਰਦੇ ਐ। ਸਾਧਨਾ ਕਿਹਨੂੰ ਹੈ? ਆਪਣੇ ਸਰੀਰ ਨੂੰ। ਸਾਜ਼ ਠੀਕ ਹੈ, ਹੱਥ ਪੈਰ ਸਾਧਨੇ ਨੇ, ਇਹ ਪ੍ਰੈਕਟਿਸ ਕਰਨੀ ਹੈ, ਫੋਕਸ ਕਰਨਾ ਹੈ। ਇਸੇ ਤਰ੍ਹਾਂ ਮਨ ਆਪਣਾ ਕਨਸੈਂਟਰੇਟ ਕਰੇ, ਫੋਕਸ ਕਰੇ, ਇੱਕ ਜਗ੍ਹਾ ਟਿਕੇ, ਉਹਦੇ ਲਈ ਅੱਗੇ ਚਾਹੇ ਕੋਈ ਦੇਵੀ ਦੇਵਤੇ ਨੂੰ ਮੰਨ ਰਿਹਾ ਹੈ, ਕੋਈ ਰੱਬ ਨੂੰ ਮੰਨ ਰਿਹਾ ਹੈ, ਕੋਈ ਗੁਰੂ ਸਾਹਿਬ ਨਾਲ ਪਿਆਰ ਕਰੇ, ਪਰ ਉਹ ਪਿਆਰ ਦੇ ਵਿੱਚ ਬੈਠੇ ਤੇ ਸਹੀ, ਚੌਂਕੜਾ ਤੇ ਲਾਏ, ਬਵੇ ਤੇ ਸਹੀ, ਕੋਸ਼ਿਸ਼ ਤੇ ਕਰੇ।